ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ ਤੇ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਚੜ੍ਹਿਆ ਹੋਵੇਗਾ। ਹਾਂਜੀ, ਤੇ ਅੱਜ ਵਾਲੀ ਜੋ ਵੀਡੀਓ ਹੈ, ਆਪਣੇ ਨਵੇਂ ਸਾਲ ਦੀ ਸੈਕਿੰਡ ਵੀਡੀਓ ਹੈ, ਜਿਹੜੀ ਕਿ ਮੋਸਟ ਅਵੇਟਡ ਵੀਡੀਓ ਸੀ, ਕਿਉਂਕਿ ਕਾਫੀ ਸਾਰਾ ਮੈਸੇਜਸ ਆ ਰਹੇ ਸੀਗੇ ਕਿ ਆਪਣੇ ਜਿਹੜੇ ਪਹਿਲਾਂ ਵਾਲੇ ਸ਼ਾਲ ਸੀਗੇ ਉਹ ਸਾਰੇ ਸੋਲਡ ਆਊਟ ਹੋ ਚੁੱਕੇ ਸੀ, ਕਿ ਤੁਸੀਂ ਨਵੇਂ ਸ਼ਾਲ ਲੈ ਕੇ ਆਓ। ਤੇ ਸਭ ਤੋਂ ਪਹਿਲਾਂ ਹੈਗਾ ਜੀ ਬੜਾ ਹੀ ਪਿਆਰਾ ਜਿਹਾ ਪਿਸਤਾ ਸ਼ੇਡ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਹੁਣ ਆਪਣੇ ਨਾਲ ਕਾਫੀ ਨਵੇਂ ਵਿਊਅਰਸ ਜੁੜ ਚੁੱਕੇ ਨੇ ਜੀ, ਤੇ ਉਹਨਾਂ ਨੂੰ ਦੱਸ ਦਿੰਨੇ ਆ ਕਿ ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੁੰਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਕਰ ਦੇਣਾ WhatsApp message, ਠੀਕ ਹੈ। ਤੁਹਾਨੂੰ ਸੂਟ ਨਾਲ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਅਦਰਵਾਈਜ਼ ਜੇ ਤੁਸੀਂ ਬੁਕਿੰਗ ਵੀ ਕਰਵਾਉਣੀ ਹੈ ਤਾਂ ਵੀ ਤੁਹਾਨੂੰ ਸਕਰੀਨਸ਼ਾਟ ਪਲੀਜ਼ ਜ਼ਰੂਰ ਭੇਜ ਦਿਆ ਕਰੋ। ਕਈ ਵਾਰ ਹੁੰਦਾ ਕਿ ਫੋਨ ਲਗਾ ਕੇ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਇਹ ਵਾਲੀ ਐਡ ਚੱਲ ਰਹੀ ਹੈ ਜੀ, ਜਾਂ ਤੁਸੀਂ ਇਹ ਵਾਲਾ ਸੂਟ ਦਿਖਾ ਰਹੇ ਹੋ, ਤਾਂ ਕਈ ਵਾਰ ਨਾ ਪੁਰਾਣੀਆਂ ਵੀਡੀਓਜ਼ ਸ਼ੋਅ ਹੁੰਦੀਆਂ ਨੇ ਤੁਹਾਨੂੰ, ਠੀਕ ਹੈ। ਹਾਂਜੀ, ਤੇ ਇਹ ਵਾਲਾ ਸ਼ਾਲ ਹੈ ਜਿਹੜਾ ਬਿਲਕੁਲ ਲਾਈਟ weight, ਪਹਿਲਾਂ ਵਾਲੀ ਸ਼ਾਲ ਹੀ ਨੇ ਇਹ, ਠੀਕ ਹੈ। ਗਰਮ ਨੇ ਐਂਡ ਬਿਲਕੁਲ ਲਾਈਟ weight ਨੇ, ਠੀਕ ਹੈ। ਸਰਦੀ ਤੋਂ ਬਚਾਉਣਗੇ ਵੀ, ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਤੁਸੀਂ ਖੁਦ ਵੇਅਰ ਕਰਨਾ ਚਾਹੁੰਦੇ ਹੋ, then ਬਹੁਤ ਵਧੀਆ ਚੀਜ਼ ਹੈ। ਹਾਂਜੀ, ਸੈਕਿੰਡ ਇਹ ਕਲਰ ਹੈਗਾ ਸੇਮ ਦੇ ਵਿੱਚ ਹੀ ਹੈ, ਇਹ ਵਾਲਾ ਕਲਰ ਹੈ ਫਰੋਜ਼ੀ, ਲਾਈਟ ਬਲੂ ਜਿਹਾ ਸ਼ੇਡ ਹੈ ਇਸ ਦੇ ਵਿੱਚ ਨਾ। ਐਕਚੁਅਲੀ ਦੇਖੋ, ਇਸ ਤਰ੍ਹਾਂ ਦੇ ਨਾਲ ਲਾਈਨਸ ਦਿਖਦੀਆਂ ਹੋਣਗੀਆਂ ਤੁਹਾਨੂੰ, ਕਾਫੀ ਸ਼ੇਡਸ ਆ ਜਾਂਦੇ ਨੇ, ਠੀਕ ਹੈ। ਤੇ ਉਹੀ ਪ੍ਰਿੰਟ ਬਣਿਆ ਹੋਇਆ ਜੀ। ਜਿਹੜਾ ਵੀ ਸ਼ਾਲ ਤੁਹਾਨੂੰ ਪਸੰਦ ਆਉਂਦਾ, ਪ੍ਰੋਪਰ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਜੀ ਤੁਸੀਂ। ਹਾਂਜੀ, ਨੈਕਸਟ ਇਹ ਵਾਲਾ ਹੈ ਸੀ ਗ੍ਰੀਨ ਕਲਰ ਦੇ ਵਿੱਚ, ਠੀਕ ਹੈ। ਸਾਰੇ ਕਲਰਸ ਹੈਗੇ ਬਹੁਤ ਪਿਆਰੇ ਨੇ। ਇਸ ਤਰ੍ਹਾਂ ਦੇ ਨਾਲ ਇਹਦਾ ਬਾਰਡਰ ਬਣਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਸੈਂਟਰ ਬਣਿਆ ਹੋਇਆ, ਸੈਂਟਰ ਦੇ ਵਿੱਚ ਹੈ ਜੋ ਇਸ ਤਰ੍ਹਾਂ ਦੇ ਨਾਲ ਇਹ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਨੈਕਸਟ ਇਹ ਹੈਗਾ light and dark peach and ਇਹਦੇ ਬਾਰਡਰਸ ਹੈਗੇ ਨੇ ਜਿਹੜੇ ਇਹ ਹੈਗੇ ਆ light and dark brown shade। ਇਸ ਤਰ੍ਹਾਂ ਦੇ ਨਾਲ ਦੋਨੋਂ ਸਾਈਡਸ ਦਾ ਬਾਰਡਰ ਹੈ। ਇਹ ਹੈਗਾ ਸਾਈਡਾਂ ਵਾਲਾ ਬਾਰਡਰ, ਠੀਕ ਹੈ ਜੀ। ਸੈਂਟਰ ਹੈਗਾ ਜਿਹੜਾ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ, ਲਾਈਟ ਪੀਚ ਦੇ ਉੱਪਰ ਡਾਰਕ ਪੀਚ। ਹਾਂਜੀ, ਇਹ ਹੈਗਾ ਬਾਵਾ ਸ਼ੇਡ, ਠੀਕ ਹੈ ਜੀ। ਇੱਕ ਤਾਂ ਹੁੰਦਾ ਪ੍ਰੋਪਰ ਜਿਹੜਾ ਬਾਵਾ ਸ਼ੇਡ ਹੁੰਦਾ, ਇੱਕ ਜਿਹਦੇ ਵਿੱਚ ਥੋੜੀ ਜਿਹੀ ਔਰੇਂਜ ਟੋਨ ਵੀ ਆਉਂਦੀ ਹੈ, ਉਹ ਵਾਲਾ ਸ਼ੇਡ ਹੈ ਇਹ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਪਲੇਨ ਬਾਰਡਰਸ ਰਹਿਣਗੇ ਜੀ ਸਾਰੇ ਦੇ ਵਿੱਚ, ਸੈਂਟਰ ਇਸ ਤਰ੍ਹਾਂ ਦੇ ਨਾਲ ਰਹੇਗਾ।
ਹਾਂਜੀ, ਤੇ ਹਰ ਤਰ੍ਹਾਂ ਦੇ ਕਲਰਸ ਨੇ ਅੱਜ ਆਪਣੇ ਕੋਲ, ਜਿਹੜਾ ਮਰਜ਼ੀ ਕਲਰ ਪਸੰਦ ਕਰ ਲਓ ਤੁਸੀਂ। ਹਾਂਜੀ, ਇਹ ਹੈਗਾ ਲਾਈਟ ਮਸਟਰਡ ਜਿਹਾ ਸ਼ੇਡ ਹੈ, ਠੀਕ ਹੈ, ਲੈਮਨ ਸ਼ੇਡ ਨਹੀਂ ਕਹਿ ਸਕਦੇ ਇਹਨੂੰ ਆਪਾਂ। ਇਸ ਤਰ੍ਹਾਂ ਦੇ ਨਾਲ ਬਾਰਡਰ ਦਾ ਪ੍ਰਿੰਟ ਹੈ। ਪਹਿਲਾਂ ਵੀ ਇਹ ਵਾਲਾ ਸ਼ਾਲ ਤੁਹਾਨੂੰ ਦਿਖਾ ਚੁੱਕੇ ਹਾਂ, ਉਸ ਦੇ ਵਿੱਚ ਹੀ ਸੈਕਿੰਡ ਕਲਰ ਹੈ ਇਹ ਵਾਲਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਨਾਲ ਸਾਰੇ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਲਏ ਹੋਏ ਵਾਲੇ ਸ਼ਾਲ ਨਾ ਬਹੁਤ ਹੀ ਐਲੀਗੈਂਟ ਲੱਗਦੇ ਨੇ ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਇਹ ਵਾਲਾ ਸ਼ੇਡ ਹੈ, ਨਿਓਨ ਜਿਹਾ ਗ੍ਰੀਨ ਸ਼ੇਡ ਹੈ। ਹਲੋ ਜੀ, ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ, ਇੱਥੇ ਲਾਈਨਸ ਬਣੀਆਂ ਹੋਈਆਂ ਨੇ। ਨੈਕਸਟ ਇਹ ਵਾਲਾ ਬਾਰਡਰ ਆਉਂਦਾ ਤੇ ਸਾਰੇ ਦੇ ਵਿੱਚ ਪ੍ਰਿੰਟ ਹੈ। ਜਿਹੜੇ ਲੰਬੇ ਪੱਲਿਆਂ ਦਾ ਬਾਰਡਰ ਹੈਗਾ ਉਹ ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ, ਇਹ ਸੈਂਟਰ ਬਣਿਆ ਹੋਇਆ ਜੀ, ਠੀਕ ਹੈ। ਨੈਕਸਟ ਇਹ ਵਾਲਾ ਸ਼ਾਲ ਹੈ ਜੀ, ਇਸ ਤਰ੍ਹਾਂ ਦੇ ਨਾਲ ਵਿੱਚ ਪ੍ਰਿੰਟ ਬਣਿਆ ਹੋਇਆ, ਠੀਕ ਹੈ। ਬਹੁਤ ਹੀ ਸੋਹਣਾ ਸ਼ਾਲ ਹੈ। ਜਿਹੜਾ ਵੀ ਕਲਰ ਪਸੰਦ ਆਉਂਦਾ ਹੈ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ WhatsApp message ਕਰਦੇ ਜਾਓ। ਨੈਕਸਟ ਹੈਗਾ ਇਹ ਵਾਲਾ ਗ੍ਰੇ ਕਲਰ ਦੇ ਉੱਪਰ ਹੈ। ਇਸ ਤਰ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ, ਕਾਨੀ ਦੇ ਸ਼ਾਲ ਨਹੀਂ, ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ, ਠੀਕ ਹੈ। ਸਾਈਡਸ ਤੇ ਵੀ ਇਸ ਤਰ੍ਹਾਂ ਦੇ ਨਾਲ ਪ੍ਰੋਪਰ ਬਾਰਡਰ ਦੀ ਫਿਨਿਸ਼ਿੰਗ ਹੁੰਦੀ ਹੈ, ਠੀਕ ਹੈ ਜੀ। ਇਹ ਹੈਗਾ ਜੀ ਬਲੈਕ ਸ਼ਾਲ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ, ਸੇਮ ਹੀ ਹੈ ਗ੍ਰੇ ਸ਼ਾਲ ਦੇ ਵਾਂਗ, ਇਸ ਤਰ੍ਹਾਂ ਦੇ ਨਾਲ ਸਾਈਜ਼ ਤੇ ਵਾਲਾ ਬਾਰਡਰ ਹੈ, ਠੀਕ ਹੈ ਜੀ। ਹਾਂਜੀ, ਤੇ ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਆਪਣਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਤੁਸੀਂ ਸਾਡਾ ਸਹਿਯੋਗ ਦਿੰਦੇ ਰਹਿਣਾ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਾਮੁਮਕਿਨ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਆਪਣੇ Gurlove Creations ਨੂੰ ਹੋਰ ਵੀ ਅੱਗੇ ਲੈ ਕੇ ਜਾਣਾ।
ਤੇ ਪਰਮਾਤਮਾ ਦਾ ਆਸ਼ੀਰਵਾਦ ਹੈ ਜਿਹੜਾ ਉਹ ਵੀ ਆਪਣੇ ਤੇ ਇਸੇ ਤਰ੍ਹਾਂ ਹੀ ਬਣਿਆ ਰਹੇ ਤੇ ਤੁਹਾਡਾ ਸਾਥ ਆਪਣੇ ਨਾਲ ਹੋਰ ਮਜ਼ਬੂਤ ਹੁੰਦਾ ਰਹੇ। ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਜਿਸ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਪਲੇਨ ਸਟੱਫ ਦੇ ਕਲਰਸ ਸ਼ੇਅਰ ਕਰੀਏ। ਜਿੱਦਾਂ ਕਿ ਹੁਣ ਆਪਣੇ ਕੋਲ ਐਮਬਰੋਇਡਰੀ ਵਾਲੇ ਸੂਟਸ ਦੇ ਆਰਡਰਸ ਜ਼ਿਆਦਾ ਨੇ, ਤਾਂ ਕਸਟਮਰਸ ਦੀ ਇਹ ਡਿਮਾਂਡ ਹੈ ਕਿ ਇਸ ਤਰ੍ਹਾਂ ਦੇ ਨਾਲ ਸਾਡੀ ਹੈਲਪ ਹੋ ਜਾਂਦੀ ਹੈ। ਜਦੋਂ ਤੁਸੀਂ ਪਲੇਨ ਸਟੱਫ ਦੀਆਂ ਵੀਡੀਓਜ਼ ਲੈ ਕੇ ਆਉਂਦੇ ਹੋ, ਸਾਡੇ ਲਈ ਕਲਰ ਸਿਲੈਕਸ਼ਨ ਹੈਗੀ ਹੈ ਜਿਹੜੀ ਉਹ ਕਰਨੀ ਈਜ਼ੀ ਹੋ ਜਾਂਦੀ ਹੈ। ਸੋ ਤੁਹਾਡੀ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਨੈਕਸਟ ਵੀਡੀਓ ਜਿਹੜੀ ਉਹ ਪਲੇਨ ਸਟੱਫ ਤੇ ਲੈ ਕੇ ਆ ਰਹੇ ਹਾਂ। ਠੀਕ ਹੈ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।